ਛੋਟੀ ਜਿਹੀ ਚਿੜੀ ਹੈ ਜਿਹਦਾ ਇਹ ਆਲ੍ਹਣਾ ਹੈ। ਚਿੜੀ ਦਿਖਾਉਂਦੇ ਹਾਂ ਤੁਹਾਨੂੰ, ਕਿੱਧਰ ਭੱਗ ਗਈ ਪਤਾ ਨਹੀਂ, ਨਿੰਬੂ ਦੇ ਵਿੱਚ ਬੈਠ ਗਈ ਆ ਕੇ। ਆਹ ਦੇਖੋ ਤੁਸੀਂ, ਇਹਦਾ ਆਲ੍ਹਣਾ ਦੇਖੋ। ਕੁਦਰਤ ਦੇ ਰੰਗ ਨੇ, ਕੁਦਰਤ ਦੇ ਰੰਗ। ਦੋ ਪੱਤੇ ਜੋੜ ਕੇ ਫੇਰ ਬਣਾਇਆ ਹੋਇਆ। ਆਹ ਦੇਖੋ, ਕਿਸੇ ਨੂੰ ਪਤਾ ਇਹਦੇ ਆਲ੍ਹਣੇ ਦਾ? ਕਮਾਲ ਦੀ ਗੱਲ ਹੈ, ਐਵੇਂ ਦਾ ਕੋਈ ਨਹੀਂ ਕਰ ਸਕਦਾ ਹੈਗਾ ਜਿਵੇਂ ਇਹਨੇ ਬਣਾਇਆ ਹੋਇਆ ਆਪਣਾ। ਵਿੱਚ ਬੱਚੇ ਵੀ ਹੋਣਗੇ ਆਲ੍ਹਣੇ ਦੇ ਜਾਂ ਅੰਡੇ ਹੋਣਗੇ। ਇਹ ਆਂਡੇ ਪਏ ਨੇ ਵਿੱਚ ਛੋਟੇ ਛੋਟੇ। ਆ ਦੇਖੋ ਜੀ, ਆਂਡੇ ਪਏ ਨੇ, ਕਿੰਨੇ ਆਂਡੇ ਨੇ। ਆਂਡੇ ਪਏ ਨੇ, ਦੋ ਪੱਤੇ ਜੋੜ ਕੇ ਆਲ੍ਹਣਾ ਬਣਾਇਆ ਹੋਇਆ। ਕਮਾਲ ਦੀ ਗੱਲ ਹੈ, ਕੁਦਰਤ ਦੇ ਰੰਗ ਨੇ। ਦੇਖੋ, ਦੋ ਪੱਤੇ ਜੋੜੇ ਹੋਏ ਨੇ, ਦੋ ਪੱਤੇ ਜੋੜ ਕੇ ਆਲ੍ਹਣਾ ਬਣਾਇਆ। ਇਹਦੇ 'ਚ ਹੁਣ ਬੱਚੇ ਦੇਣੇ ਨੇ, ਫਿਰ ਉਹਨੇ ਬੱਚੇ ਬਣ ਜਾਣਗੇ ਇਹਨਾਂ 'ਚੋਂ। ਇਹ ਨੇ ਕੁਦਰਤ ਦੇ ਰੰਗ, ਛੋਟੇ ਛੋਟੇ ਵਿੱਚ। ਹਾਂਜੀ, ਜਿਹੜੀ ਚਿੜੀ ਛੋਟੀ ਜਿਹੀ ਹੈ, ਜਿਹਦੇ ਆਂਡੇ ਨੇ, ਮੈਂ ਤੁਹਾਨੂੰ ਉਹ ਦਿਖਾਉਂਦੀ ਹਾਂ ਚਿੜੀ। ਆਹ ਦੇਖੋ, ਨਿਕਲ ਕੇ ਬਾਹਰ ਦੇਖਦੀ ਸੀ ਹੁਣ। ਆਹ ਦੇਖੋ, ਹੋ ਗਈ।
ਹਾਂਜੀ, ਦੇਖੋ ਜੀ, ਵਿੱਚ ਬੱਚੇ ਵੀ ਛੋਟੇ ਛੋਟੇ ਬੱਚੇ ਨੇ। ਇਹ ਛੋਟੀ ਜਿਹੀ ਚਿੜੀ ਹੈ ਜਿਹਦੇ ਇਹ ਬੱਚੇ ਨੇ, ਛੋਟੇ ਛੋਟੇ ਬੱਚੇ ਨੇ। ਚਾਰ ਆਂਡੇ ਦਿੱਤੇ ਸੀ, ਹੁਣ ਪਤਾ ਨਹੀਂ ਬੱਚੇ ਕਿੰਨੇ ਨੇ, ਤੁਸੀਂ ਦੱਸੋ। ਕਿੰਨੇ ਛੋਟੇ ਨੇ। ਛੋਟੀ ਜਿਹੀ ਚਿੜੀ ਆ, ਚਿੱਟੀ ਜਿਹੀ, ਉਹਦੇ ਬੱਚੇ ਨੇ ਇਹ। ਤਿੰਨ ਤਾਂ ਨਿਕਲ ਗਏ ਆਂਡੇ ਚੋਂ ਤੇ ਇੱਕ ਹਜੇ ਨਿਕਲਣਾ। ਕੁਦਰਤ ਦੇ ਰੰਗ ਨੇ ਇਹ। ਦੇਖ ਲਓ ਕਿੰਨੇ ਵਧੀਆ ਨੇ, ਛੋਟੇ ਛੋਟੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਮੇਰੀ ਮਾਂ ਆ ਗਈ ਹੈ। ਦੋ ਪੱਤੇ ਜੋੜ ਕੇ ਕਿਵੇਂ ਬਣਾਇਆ ਹੋਇਆ ਆਲ੍ਹਣਾ, ਕਮਾਲ ਦੀ ਗੱਲ ਆ। ਦੇਖੋ, ਆਲ੍ਹਣੇ ਦੀ ਕਮਾਲ ਦੀ ਗੱਲ ਆ।
ਦੋ ਤਿੰਨ ਹੋ ਗਏ ਤੇ ਤਕੜੇ ਹੋ ਗਏ ਤੇ
ਇਹੋ ਜਿਹਾ ਆਲ੍ਹਣਾ ਕੋਈ ਡੱਕੇ ਨਹੀਂ ਲੈ ਕੇ ਆਈ ਇਹ।
ਦੌੜੇ ਫਿਰਦੇ ਆ।
ਬਸ ਐਂ ਪੱਤੇ ਜਿਹੇ ਜੋੜ ਕੇ ਬਣਾ ਲੈਂਦੀ ਹੈ। ਇੱਧਰੋਂ ਦੀ ਦੇਖੋ, ਆ ਬੈਠੀ ਹੈ। ਇਸ ਚਿੜੀ ਦੇ ਬੱਚੇ ਨੇ ਇਹ ਛੋਟੇ ਛੋਟੇ। ਆਪਦੇ ਬੱਚਿਆਂ ਨੂੰ ਚੋਗਾ ਦਿੰਦੀ ਹੈ, ਆਉਂਦੀ ਹੈ। ਕਿੰਨੀ ਸੋਹਣੀ ਹੈ ਛੋਟੀ ਜਿਹੀ। ਚਾਰ ਬੱਚੇ ਨੇ ਇਹਦੇ। ਚਾਰ ਆਂਡੇ ਦਿੱਤੇ ਸੀ, ਤਿੰਨ ਆਂਡੇ।